ਪ੍ਰੋਗਰਾਮ Ki Haal Hai Mere Shehar Da, ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 21 ਦਸੰਬਰ 2025 ਤੇ ਧੁੰਦ ਪੈ ਰਹੀ ਹੈ ਭਾਜੀ। ਟਾਈਮ ਹੈਗਾ 7 ਵੱਜ ਕੇ ਕੋਈ 4-5 ਮਿੰਟ। ਬਠਿੰਡਾ ਜੋਗਰਸ ਪਾਰਕ ਦੇ ਬਾਹਰ ਖੜੇ ਆ, ਹਨੇਰਾ ਹੈ, ਪਰ ਤੁਹਾਨੂੰ ਮੈਂ ਇੱਕ ਗੱਲ ਇਹ ਦੱਸ ਦਿਆਂ ਵੀ ਇਹ ਸਾਰੇ ਲੋਕ ਜਿਹੜੇ ਨੇ, ਆਹ ਦੇਖੋ ਵਾਰਮ ਅਪ ਹੋ ਰਹੇ ਆ। ਕਰ ਲੋ ਕਰ ਲੋ, ਹੋ ਜਾਓ ਹੋ ਜਾਓ ਹੋ ਜਾਓ, ਥੋੜਾ ਜਿਹਾ ਸਰੀਰ ਗਰਮ ਹੋਏਗਾ ਤਾਂ ਹੀ ਫਿਰ ਤੁਸੀਂ ਹਾਫ ਮੈਰਾਥਨ ਲਾਉਣੀ ਹੈ। ਤੇ ਮੈਡਮ ਪ੍ਰਿੰਸੀਪਲ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਤੁਹਾਡਾ?
ਰੁਪਿੰਦਰਜੀਤ ਕੌਰ।
ਮੈਡਮ, ਕੀ ਕਰ ਰਹੇ ਹੋ, ਥੋੜਾ ਦੱਸ ਦਿਓ।
ਅਸੀਂ ਸਰ ਫਸਟ ਟਾਈਮ ਆਪਣੇ ਵੱਲੋਂ ਜੀ ਸਰ, ਅਸੀਂ ਫਸਟ ਟਾਈਮ ਇੱਕ ਮਿਨੀ ਮੈਰਾਥਨ ਆਰਗੇਨਾਈਜ਼ ਕੀਤੀ ਹੈ ਤੇ ਸਾਨੂੰ ਰਿਸਪੌਂਸ ਬਹੁਤ ਅੱਛਾ ਮਿਲਿਆ ਹੈ, ਬਹੁਤ ਅੱਛਾ ਰਿਸਪੌਂਸ ਮਿਲਿਆ।
ਨੇੜੇ ਹੋ ਜਾਓ।
ਦੂਰ ਦੂਰ ਤੋਂ, ਪੂਰੇ ਪੰਜਾਬ ਚੋਂ ਲੋਕ ਆਏ ਹੋਏ ਹੈ, ਅਬੋਹਰ, ਹਰਿਆਣਾ, ਸਭ ਜਗ੍ਹਾ ਤੋਂ ਲੋਕ ਆਏ ਹੋਏ।
ਅਸੀਂ, ਤੁਸੀਂ ਕੌਣ? ਮਤਲਬ ਤੁਸੀਂ ਕਿਹਾ ਅਸੀਂ ਵੀ ਕਿੱਥੇ ਵੱਲੋਂ?
ਅਸੀਂ ਸ਼ੈਮਰੌਕ ਸਕੂਲ ਵੱਲੋਂ।
ਸ਼ੈਮਰੌਕ।
ਦਾ ਸ਼ੈਮਰੌਕ ਕਾਨਵੈਂਟ ਸਕੂਲ, ਬਠਿੰਡਾ, ਬਹਿਮਨ ਦੀਵਾਨਾ। ਅਸੀਂ ਫਸਟ ਟਾਈਮ ਆਰਗੇਨਾਈਜ਼ ਕੀਤੀ ਹੈ ਔਰ ਬਹੁਤ ਅੱਛਾ ਰਿਸਪੌਂਸ ਮਿਲਿਆ with the help of DP sir Rupinder sir.
Rupinder ji, motive ਕੀ ਹੈ?
ਮੋਟਿਵ ਸਰ ਕਿ ਇੱਕ ਫਿਜ਼ੀਕਲ ਫਿਟਨੈਸ ਲਈ, ਆਪਣੀ ਚੰਗੀ ਸਿਹਤ, ਉਹਦੇ ਲਈ ਕੀਤਾ।
ਉਹਦੇ ਲਈ ਕੀਤਾ।
ਹਾਂਜੀ।
ਬਹੁਤ ਜਗ੍ਹਾ ਤੋਂ ਆਏ, ਸਾਡੇ ਨਾਲ ਖੜੇ ਨੇ ਭਾਜੀ ਹੋਣੀ, ਬੜੇ ਚੁੱਪ ਬੈਠੇ ਹੋ, ਕੀ ਗੱਲ? ਸਾਈਕਲਿਸਟ ਸਾਡੇ ਭਾਜੀ ਸਾਰੇ।
ਨਹੀਂ, ਹਾਂਜੀ, ਚੁੱਪ ਨਹੀਂ, ਵਧੀਆ ਐਫਰਟ ਹੈ ਜੀ, ਬਹੁਤ ਵਧੀਆ ਸ਼ੈਮਰੌਕ ਕਾਨਵੈਂਟ ਸਕੂਲ ਦਾ।
ਪਤਾ ਹੀ ਹੈ ਪ੍ਰੀਤ ਜੀ।
ਇਹੋ ਜਿਹੇ ਇਵੈਂਟ ਹੋਣੇ ਚਾਹੀਦੇ ਆ। ਮੈਂ ਬੱਚਿਆਂ ਦੀ ਐਕਸਾਈਟਮੈਂਟ ਦੇਖ ਰਿਹਾ ਸੀਗਾ, ਸਵੇਰੇ ਉੱਠ ਕੇ ਇੰਨੀ ਅਰਲੀ ਆਣਾ ਤੇ ਉਹਨੂੰ ਪਾਰਟਿਸਿਪੇਟ ਕਰਨਾ, ਤੇ ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ ਜੀ, ਕਿਉਂਕਿ ਫਿਟਨੈਸ ਦੇ ਵਿੱਚ ਪੰਜਾਬ, ਮੈਂ ਕਹਿੰਦਾ, ਅੱਜ ਦੀ ਡੇਟ 'ਚ ਬਹੁਤ ਪਿੱਛੇ ਜਾ ਰਿਹਾ। ਇਹੋ ਜਿਹੇ ਇਵੈਂਟਾਂ ਦੀ ਬਹੁਤ ਲੋੜ ਹੈ।
ਬਿਲਕੁਲ ਚਾਹੀਦਾ ਵੀ ਹੈ। ਸਲੀਲ ਬਾਂਸਲ ਸਾਡੇ ਛੋਟੇ ਵੀਰ ਹੋਣੀ ਵੀ ਸਾਡੇ ਨਾਲ ਨੇ। ਬਾਂਸਲ ਸਾਹਿਬ, ਇਹ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਹੈ?
ਸਰ, ਇਹ ਜੋਗਰ ਪਾਰਕ ਤੋਂ ਸਟਾਰਟ ਹੋ ਕੇ ਜੋਗਰ ਪਾਰਕ ਤੇ ਐਂਡ ਹੋਣੀ ਹੈ। 5 ਕਿਲੋਮੀਟਰ ਦੀ ਮੈਰਾਥਨ ਹੈ ਤੇ ਸਾਰੀ ਸ਼ੈਮਰੋਕ ਕਾਨਵੈਂਟ ਸਕੂਲ ਦੀ ਟੀਮ ਵਧਾਈ ਦੀ ਪਾਤਰ ਹੈ ਜੀ। ਬਹੁਤ ਮਿਹਨਤ ਕਰ ਰਹੇ ਨੇ ਪਿਛਲੇ ਇੱਕ ਹਫ਼ਤੇ ਤੋਂ ਤੇ ਮੁੱਦਾ ਇੱਕੋ ਹੀ ਹੈ ਵੀ ਜੋ ਹੈ ਲੋਕਾਂ ਨੂੰ ਸਿਹਤ ਦੀ ਤਰਫ ਸੇਧ ਦਿੱਤੀ ਜਾਵੇ। ਤੇ ਰੁਪਿੰਦਰ ਜੀ, ਮੈਡਮ ਪ੍ਰਿੰਸੀਪਲ ਰੁਪਿੰਦਰਜੀਤ ਕੌਰ ਜੀ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਤੇ ਉਮੀਦ ਹੈ ਵੀ ਬਹੁਤ ਵਧੀਆ ਇਵੈਂਟ ਹੋਏਗਾ ਇਹ।
ਬਿਲਕੁਲ, ਇਵੈਂਟ ਬਹੁਤ ਵਧੀਆ ਹੋਣਾ, ਪਰ ਇਹ ਮੈਂ ਥੋੜਾ ਜਿਹਾ ਇਹਨਾਂ ਨਾਲ ਗੱਲਾਂ ਬਾਤ, ਕੋਈ ਬਹੁਤੀ ਕਾਹਲੀ ਤਾਂ ਨਹੀਂ ਸਾਰਿਆਂ ਨੂੰ ਜਾਣ ਦੀ? ਆਪਾਂ ਦੋ ਚਾਰ ਯਾਰ ਫਿਰ ਮੈਂ ਜਾਵਾਂ ਹੈ। ਚੰਗਾ ਫਿਰ, ਸਤਿ ਸ੍ਰੀ ਅਕਾਲ।
ਬਾਜਾ ਖਾਨਾ ਤੋਂ।
ਕਿੱਥੋਂ? ਅਰੇ ਹਾਂ, ਤੁਸੀਂ ਬਾਜਾ ਖਾਨਾ ਤੋਂ ਭੈਣ ਜੀ? ਕਿੰਨੀ ਉਮਰ ਹੈ ਜੀ? ਵੈਸੇ ਪੁੱਛਣੀ ਨਹੀਂ ਚਾਹੀਦੀ।
ਮੇਰੀ 55 ਪਲੱਸ, 60 ਦੇ ਹੋਣ ਵਾਲੇ ਆ, ਜਨਵਰੀ 60 ਦੇ ਹੋ ਜਾਣਾ।
ਇਹ ਤੋਂ ਗਲਤੀ ਹੋ ਗਈ ਸੀ ਉਮਰ ਪੁੱਛ ਕੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੋਰ ਮੈਂ ਕਿਹਾ ਕਿਤੇ ਗਾਲਾਂ ਨਾ ਪੈਣੀਆਂ ਸ਼ੁਰੂ ਹੋਣ ਸਵੇਰੇ ਸਵੇਰੇ।
ਜਿਹੜਾ ਪਲੇਗਰਾਉਂਡ ਇੱਕ ਐਸੀ ਜਗ੍ਹਾ ਹੈ ਜਿੱਥੇ ਸਾਨੂੰ ਆਪਦੀ ਓਰੀਜਨਲ ਉਮਰ ਦੱਸਣੀ ਹੀ ਪੈਣੀ ਹੈ। I am 38 and approaching 39, ਤਾਂ ਅਸੀਂ ਐਲਡਰ ਏਜ ਗਰੁੱਪ ਦੇ ਰਨਰਸ ਹਾਂ।
ਤੁਸੀਂ ਵੀ ਉੱਥੋਂ ਹੀ?
ਨਹੀਂ ਜੀ, ਮੈਂ ਲੋਕਲ ਬਠਿੰਡਾ, ਮੈਂ ਟੀਚਰ ਹਾਂ ਜੀ, ਗਵਰਨਮੈਂਟ EMPLOYEE ਹਾਂ।
ਲੋਕਲ ਹੋ? ਤੁਸੀਂ ਟੀਚਰ ਹੋ। ਤੁਸੀਂ ਕੀ ਕਰਦੇ ਹੋ?
ਮੈਂ ਵੀ ਟੀਚਰ ਹੈ।
ਫਰੀਦਕੋਟ ਤੋਂ ਕੌਣ ਹੈ?
ਮੈਂ ਜੀ।
ਅੱਛਾ, ਫਰੀਦਕੋਟ ਤੋਂ ਸਵੇਰੇ ਫਿਰ ਕਦੋਂ ਆਏ ਕਿ ਰਾਤੀ ਆ ਗਏ ਸੀ?
ਨਹੀਂ, ਟ੍ਰੇਨ ਤੇ ਆਏ ਸਵੇਰੇ।
ਪਹਿਲਾਂ ਵੀ ਕਰਦੇ ਹੋਏ ਮੈਰਾਥਨ 6 ਸਾਲ?
ਹਾਂਜੀ, ਪਹਿਲਾਂ।
ਆਹ ਛੋਟੀ ਜਿਹੀ ਬੱਚੀ ਹੈ। ਪੁੱਤਰ, ਕਿੰਨੀ ਉਮਰ ਹੈ?
15 ਇਅਰਸ।
ਬਸ?
ਮੇਰੀ ਏਜ 44 ਸਾਲ।
44। ਅੱਛਾ, ਹੋਰ ਬਾਹਰੋਂ ਕੌਣ ਆਇਆ ਭਾਜੀ? ਬਾਹਰੋਂ ਹਾਂ, ਬਾਹਰੋਂ ਬਾਹਰੋਂ।
ਇਹ ਲੜਕੀ ਆਈ।
ਕਿਹੜੀ?
ਅੱਛਾ, ਠੀਕ ਹੈ ਜੀ। ਕਹਿੰਦੇ ਮੈਂ ਨਹੀਂ ਆਉਣਾ ਕੈਮਰੇ ਸਾਹਮਣੇ। ਆ ਜਾਓ, ਨੇੜੇ ਆ ਜਾਓ ਭਾਜੀ। ਦੇਖੋ, ਗੱਲ ਇਹ ਹੈ, ਮੈਂ ਤੁਹਾਨੂੰ ਦੱਸਦਾ, ਜਿਹੜੇ ਲੋਕ ਆਪਣੀ ਸਿਹਤ ਪ੍ਰਤੀ ਸੁਚੇਤ ਨੇ, ਉਹ ਕਿੱਥੋਂ ਕਿੱਥੋਂ ਚੱਲ ਕੇ ਆਏ ਨੇ। ਮੇਰੇ ਵਰਗਾ ਠੰਡ ਦੇ ਵਿੱਚ ਉਹ ਤਿਆਰ ਹੋ ਕੇ 2 ਮਿੰਟ ਲੇਟ ਵੀ ਹੋ ਜਾਂਦਾ। ਭਾਜੀ, ਕੀ ਨਾਮ?
ਇਕਬਾਲ ਸਿੰਘ ਹੈ ਜੀ ਮੈਂ ਜੀ।
ਮਾਨਸਾ ਤੋਂ?
ਹਾਂਜੀ।
ਇਹ ਫਿਰ ਪਹਿਲੀ ਵਾਰੀ ਬਠਿੰਡੇ ਆਏ ਹੋ ਕਿ ਪਹਿਲਾਂ ਵੀ ਮੈਰਾਥਨ ਚ ਹਿੱਸਾ ਲੈਂਦੇ ਹੋ?
ਨਹੀਂ ਹੋਇਆ ਹੈ। ਪਹਿਲਾਂ ਜਿਹੜਾ ਹੋਇਆ ਅਕਤੂਬਰ ਵਿੱਚ ਹੋਈਆਂ ਸੀ ਗੇਮਾਂ ਜੀ, ਅਸੀਂ ਪੰਜਾਬ ਵਿੱਚੋਂ ਸੈਕੰਡ ਆਏ ਸੀਗੇ ਜੀ।
ਕਿਆ ਬਾਤ।
ਹਾਂ, ਫਾਦਰ ਸਾਹਿਬ ਵੀ ਮੇਰੇ ਆਏ ਸੀਗੇ ਜੀ ਉਦੋਂ ਜੀ, ਤੇ 80 ਸਾਲ ਉਹਨਾਂ ਦੀ ਉਮਰ ਹੈ ਜੀ ਫਾਦਰ ਸਾਹਿਬ ਮੇਰੇ, ਤੇ ਹੁਣ ਉਹ ਬਿਮਾਰ ਹੋ ਗਏ ਜੀ। ਹਾਂ, ਉਹ ਤਾਂ ਕਰਕੇ ਉਹਨਾਂ ਨੂੰ ਮੈਂ ਪੋਸਟਪੋਨ ਕਰਤਾ ਜੀ, ਤੇ ਹੁਣ ਆਪਣਾ ਬੇਟਾ ਆਇਆ ਜੀ।
ਅੱਛਾ।
ਹਾਂ।
ਪਿਓ, ਦਾਦਾ, ਪੋਤਾ। ਪੋਤਾ ਕਿੱਥੇ ਹੈ?
ਹਾਂ।
ਦੇਖੋ ਜੀ, ਇਹ ਹੈ ਵਿਆਜ।
ਬੇਟਾ ਜੀ।
ਮੂਲ ਨਾਲੋਂ ਵਿਆਜ ਆ ਗਿਆ। ਪੁੱਤਰ ਆ ਜਾ। ਕੀ ਨਾਮ ਹੈ?
ਹਰਜੋਤ ਸਿੰਘ ਜੀ।
ਹਰਜੋਤ, ਫਿਰ ਦਾਦਾ ਜੀ ਨੇ ਕੀ ਕਿਹਾ ਵੀ ਮੇਰੀ ਵਾਰੀ ਤੂੰ ਜਾ ਹੁਣ?
ਹਾਂਜੀ।
ਹੈ?
ਹਾਂਜੀ।
ਇਹ ਫਿਰ ਕੀ ਚੱਕਰ ਕੀ ਹੈ? ਉਹ ਸਪੋਰਟਸਮੈਨ ਸੀਗੇ ਕਿ ਕਿਵੇਂ?
ਨਹੀਂ ਜੀ, ਸਪੋਰਟਸਮੈਨ ਨਹੀਂ ਸੀ। ਉਹਨੂੰ 3-4 ਸਾਲ ਪਹਿਲਾਂ ਜੀ ਮੈਂ ਉਹਨੂੰ ਮੋਟੀਵੇਟ ਕੀਤਾ ਜੀ, ਕੰਮ ਕਰਦੇ ਸੀ ਪਹਿਲਾਂ ਜੀ, ਤੇ ਫਿਰ ਉਹਨਾਂ ਨੇ ਆਹ ਖੇਡਾਂ ਵਤਨ ਪੰਜਾਬ ਦੀਆਂ ਚ ਤੇ 3 ਸਾਲ ਹੋ ਗਏ ਜੀ, ਉਹਨਾਂ ਨੂੰ ਮੈਂ ਪੰਜਾਬ ਲੈ ਕੇ ਪੰਜਾਬ ਪੱਧਰ ਤੱਕ ਲੈ ਕੇ ਜਾਂਦਾ ਹੁੰਦਾ ਜੀ।
ਬਿਲਕੁਲ, ਗੱਲ ਇਹ ਹੈ ਵੀ ਦੇਖੋ, ਮੈਨੂੰ ਇਹ ਹੈ ਵੀ ਇਹਨਾਂ ਨੇ ਸਾਰਿਆਂ ਨੇ ਜਾਣਾ ਹੈ। ਸਿੰਘ ਸਾਹਿਬ, ਠੀਕ ਹੋ? ਦਾੜੀ ਮੇਰੀ ਵੀ ਚਿੱਟੀ ਹੈ, ਮੈਂ ਰੰਗੀ ਹੋਈ ਹੈ।
ਚਲ ਕੋਈ ਗੱਲ ਨਹੀਂ, ਇੱਕੋ ਹੀ ਆ। ਅਸੀਂ ਵੀ ਲੰਘਦੇ ਰਹੇ ਆ।
ਕਿਹੜੀ ਜਗ੍ਹਾ ਤੋਂ?
ਬਹਿਮਨ ਦੀਵਾਨਾ ਦੀ, ਬਠਿੰਡਾ ਹੀ ਆ।
ਦੀਵਾਨੇ ਤੋਂ।
ਹਾਂਜੀ।
ਉਮਰ ਕਿੰਨੀ ਤੁਹਾਡੀ?
ਮੈਂ 75 ਸਾਲ ਹੈ ਜੀ।
ਲੱਗਦੇ ਨਹੀਂ ਪਰ।
ਰਹਿਣ ਦਿਓ ਜੀ। ਅੱਛਾ।
ਕਿ ਲਾਉਂਦੇ ਰਹੇ ਹੋ ਰੇਸ ਰੂਸ?
ਕਰਦੇ ਮਾੜਾ ਮੋਟਾ ਜੀ।
5 ਕਿਲੋਮੀਟਰ ਤੋਂ ਦੌੜ ਲਓਗੇ? ਦੇਖ ਲਓ।
ਤੇ ਕੋਈ ਗੱਲ ਨਹੀਂ।
ਚਲੋ, ਹਾਂਜੀ।
ਨਵੀਆਂ ਵਾਲਿਆਂ ਦਾ ਔਖਾ ਹੈ, ਪੁਰਾਣੀਆਂ ਵਾਲੇ ਦੌੜ ਲੈਣ।
ਮੈਂ ਤਾਂ ਹੀ ਮੇਰਾ ਸਵਾਲ ਤਾਂ ਹੀ ਸੀਗਾ ਜੀ, ਮੈਥੋਂ ਨਹੀਂ ਦੌੜਿਆ ਜਾਣਾ। ਹਾਂਜੀ।
ਵੀ ਦੌੜ ਲਾਂਗੇ, ਕੋਈ ਚੱਕਰ ਨਹੀਂ, ਅਸੀਂ 10 ਵੀ ਦੌੜ ਸਕਦੇ ਲਗਾਤਾਰ ਹੀ।
ਬਈ ਕਲੈਪਿੰਗ ਕਰ ਲਓ ਫਿਰ ਆਪਣੇ ਲਈ ਸਾਰੇ ਜਣੇ ਵੀ ਜਿਹੜੇ ਬੱਚੇ ਤੁਸੀਂ ਇਹ ਦੇਖੋ। ਹਾਂਜੀ, ਆਜੋ। ਆਹ ਦੇਖੋ ਮੇਰੇ ਵੀਰ, ਇਹ ਬਠਿੰਡਾ ਸਾਈਕਲਿਸਟ ਦੇ ਮੈਂਬਰ ਨੇ। ਭਾਜੀ, ਤੁਹਾਡੀ ਉਮਰ ਮੈਨੂੰ ਲੱਗਦਾ 75 ਤੋਂ ਵੀ ਜ਼ਿਆਦਾ।
ਪਲੱਸ 72।
72?
ਹਾਂਜੀ।
ਅੱਛਾ।
GS Rana.
72 ਚ ਕੀ ਸੀਗੇ?
Plus 72।
Plus 72।
ਹਾਂ।
ਮਤਲਬ ਇਹ ਹੈ ਵੀ 72 ਤੋਂ ਜ਼ਿਆਦਾ ਹੋ ਗਏ।
To be 73 in the month of January 8th.
ਹੁਣ ਤੁਸੀਂ ਸਾਈਕਲਿਸਟ ਵੀ ਹੋ, ਅੱਜ 5 ਕਿਲੋਮੀਟਰ ਭੱਜੋਗੇ ਵੀ?
Why not?
Why not ਵੀ, ਹਾਂ, ਕਿਉਂ ਨਹੀਂ? ਦੇਖੋ, ਇਹੀ ਗੱਲ ਆ। ਮੈਡਮ, ਇਹ ਸਾਰੇ ਜਣੇ ਬੜੇ ਬਾਹਰੋਂ ਬਾਹਰੋਂ ਤੁਸੀਂ ਬੁਲਾਏ ਨੇ।
ਆਪਣੇ ਆਪ ਆਏ ਹੈ ਸਰ।
ਹਾਂਜੀ?
ਆਪਣੇ ਆਪ ਆਏ ਹੈ।
ਆਪਣੇ ਆਪ ਆਏ ਆ। ਫਿਰ ਮੇਰੀ ਇੱਕ ਗੱਲ ਸੁਣੋ, ਨੇੜੇ ਆ ਜਾਓ ਥੋੜਾ ਜਿਹਾ, ਦੂਰ ਨਾ ਜਾਓ।
ਬਿਲਕੁਲ ਆਪਣੇ ਆਪ।
ਅੱਜ ਪਤਾ ਨਹੀਂ ਕੀ ਚੱਕਰ ਹੈ ਪਿਆ। ਠੀਕ ਹੈ, ਮੇਰੀ ਸ਼ਕਲ ਏਡੀ ਮਾੜੀ ਐ ਨਹੀਂ ਵੀ ਤੁਸੀਂ ਦੂਰ ਹੀ ਭੱਜੀ ਜਾਓ। ਮਾੜੀ ਹੈ ਯਾਰ, ਮੰਨਦੇ ਆ।
ਆਪਣੇ ਵਿਚਕਾਰ ਸਰ ਸੁਨੀਲ ਬਾਂਸਲ ਕੇਵਲ ਕ੍ਰਿਸ਼ਨ ਜੀ ਵੀ ਨੇ।
ਪਰ ਆ ਜਾਓ। ਆ ਜਾਓ, ਮੈਂ ਸਾਰੇ ਭਰਾ ਆਪਣੇ। ਅੱਛਾ, ਮੈਨੂੰ ਇਹ ਦੱਸੋ, ਇਹ ਸਾਰੇ ਜਣੇ ਆਏ, ਥੋੜਾ ਫਿਰ ਐਪਰੀਸੀਏਸ਼ਨ ਜਦੋਂ ਬਣਦੀ ਹੈ ਨਾ, ਜਿਹੜਾ ਕੋਈ ਫਸਟ, ਸੈਕੰਡ, ਥਰਡ ਆਏਗਾ, ਉਹਨਾਂ ਚੋਂ ਕਿਸੇ ਨੂੰ ਕੁਝ ਦੇਣਾ?
ਫਸਟ ਪ੍ਰਾਈਜ਼ ਹੈ 5100, second prize 3100 and third prize 2100, and females ਦੇ ਲਈ separate gift will be there. ਹਰ ਕਿਸੇ ਪਾਰਟਿਸਿਪੈਂਟ ਨੂੰ ਇੱਕ ਮੈਡਲ, ਟਰੋਫੀ ਐਂਡ ਰਿਫਰੈਸ਼ਮੈਂਟ ਸਭ ਦੀ ਹੋਏਗੀ। ਮੈਡਲ ਸਭ ਨੂੰ ਮਿਲੇਗਾ, ਟੀ-ਸ਼ਰਟ ਸਭ ਨੂੰ ਮਿਲੇਗੀ ਜੀ।
ਤੇ ਜਿਹੜਾ ਹੁਣ ਕਵਰ ਕਰਨ ਆਇਆ, ਉਹਨੂੰ ਰਿਫਰੈਸ਼ਮੈਂਟ ਮਿਲੇਗੀ?
ਬਿਲਕੁਲ ਮਿਲੇਗੀ।
ਮੈਂ ਉਹੀ ਨਾ, ਫਿਰ ਮੈਂ ਉਨੀ ਦੇਰ ਵੇਟ ਕਰਾਂ ਵੀ ਦੇਖੋ ਇਹਨਾਂ ਨੇ 5 ਕਿਲੋਮੀਟਰ ਦੇ ਲਈ ਜਾਣਾ, ਹਰਾ ਝੰਡਾ ਲੈ ਕੇ ਖੜੇ ਨੇ ਸਾਡੇ ਭਾਜੀ ਹੋਣੀ, ਤਾਂ ਮੈਨੂੰ ਇਹ ਵੀ ਇਹ ਸਾਰੇ ਜਣੇ ਜਾਣ, ਵਾਪਸ ਮੁੜ ਕੇ ਆਉਣ, ਫਿਰ ਆਪਾਂ ਦੇਖਦੇ ਹਾਂ ਵੀ ਕਿਹਨੂੰ ਫਸਟ ਪ੍ਰਾਈਜ਼ ਮਿਲਦਾ, ਸੈਕੰਡ ਮਿਲਦਾ, ਥਰਡ ਮਿਲਦਾ। ਤੇ ਬਾਈ ਜਿਹਨੂੰ ਫਸਟ ਸੈਕੰਡ ਮਿਲਿਆ, ਮੈਨੂੰ ਥੋੜੇ ਥੋੜੇ ਦੇ ਦਿਓ ਯਾਰ, ਠੰਡ 'ਚ ਤੁਰ ਕੇ ਆਇਆ ਮੈਂ। ਹਾਂਜੀ, ਕੁਝ ਕਹਿਣਾ ਭੈਣ ਜੀ? ਕਰੀਏ ਸਟਾਰਟ?
ਪਰਮਜੀਤ ਮੈਮ ਨੇ ਜੀ, ਇਹਨਾਂ ਦੀ ਮੈਂ ਦੱਸ ਰਹੀ ਸੀ, ਪਰਮਜੀਤ ਮੈਮ ਨੇ, ਇਹਨਾਂ ਦਾ ਘਰ ਮੈਡਲਸ ਨਾਲ ਭਰਿਆ ਹੋਇਆ ਹੈ, ਬਹੁਤ ਸਾਰੀਆਂ ਇੰਟਰਵਿਊਜ਼ ਇੰਟਰਨੈਸ਼ਨਲੀ।
ਤੇ ਮੈਂ ਖੇਡਾਂ ਵਤਨ ਪੰਜਾਬ ਤੋਂ ਸ਼ੁਰੂ ਕੀਤਾ ਹੈ। ਮੇਰੇ ਕੋਲ ਹੁਣ 150 ਮੈਡਲ, ਪਤਾ ਨਹੀਂ ਕਿੰਨੀਆਂ ਕੁ ਟਰੋਫੀਆਂ ਤੇ ਬਹੁਤ ਹੀ ਮਾਣ ਸਤਿਕਾਰ ਮਿਲਿਆ। ਬਾਜਾਖਾਨਾ।
ਬਾਜਾਖਾਨਾ?
ਹਾਂਜੀ।
ਇੱਥੋਂ ਫ੍ਰੀ ਹੋ ਕੇ ਫਿਰ ਆਪਾਂ ਮਿਲਦੇ ਹਾਂ। ਲਓ ਜੀ, ਸ਼ੁਰੂ ਹੋਣ ਲੱਗੀ ਹੈ ਹਾਫ ਮੈਰਾਥਨ 5 ਕਿਲੋਮੀਟਰ ਦੀ, ਤੇ ਆਹ ਦੇਖ ਲੈ ਦੱਸ ਚੜੀ ਜਵਾਨੀ ਇਹਨਾਂ ਨੂੰ ਹੈ ਕਿੱਡੀ ਹੈ, ਭੱਜ ਲੈਣਗੇ ਮੁੰਡੇ ਯਾਰ। ਸੋ ਚਲੋ ਠੀਕ ਹੈ, ਸਟਾਰਟ ਕਰਦੇ ਹਾਂ ਆਪਾਂ। ਲਓ ਜੀ, ਦੇਖਦੇ ਆ ਮੈਰਾਥਨ। ਆ ਜਾਓ, ਆ ਜਾਓ, ਆ ਜਾਓ। ਲਓ ਦੇਖੋ ਜੀ, ਇਹ ਬਹੁਤ ਵੱਡੀ ਗੱਲ ਹੈ ਵੀ ਇੰਨੀ ਧੁੰਦ ਦੇ ਵਿੱਚ। ਹਾਂਜੀ, ਥੋੜਾ ਕੈਮਰੇ ਨੂੰ ਥੋੜਾ ਜਿਹਾ ਦੇ ਦਿਓ ਸਰ ਜਗ੍ਹਾ। Sorry sir, sorry, please. ਲਓ ਜੀ, ਕੀ ਬਾਤ ਹੈ, ਮੈਂ ਤੁਹਾਨੂੰ ਦਿਖਾ ਦੇਣੀ ਹੈ ਇਹ ਮੈਰਾਥਨ। ਲਓ ਜੀ, ਉਹ ਦੇਖੋ ਸਾਰੇ ਲੋਕ ਮੈਨੂੰ ਲੱਗਦਾ ਤਿਆਰ ਤਿਉਰ ਹੋ ਕੇ, ਜਿਹੜੇ ਮੇਰੇ ਵਰਗੇ ਜਿਨ੍ਹਾਂ ਨੇ ਨਹੀਂ ਜਾਣਾ ਮੈਰਾਥਨ 'ਚ ਪਾਰਟਿਸਿਪੇਟ ਨਹੀਂ ਕਰਨਾ, ਪਰ ਮੈਂ ਤੁਹਾਨੂੰ ਥੋੜਾ ਜਿਹਾ, ਲਓ ਜੀ,
ਵੀਰ ਜੀ, 2 ਮਿੰਟ ਰੁਕ ਜਾਂਦੇ।
ਉਹਨਾਂ ਨੂੰ ਕਹੋ 2 ਮਿੰਟ ਖੜ ਜਾਓ। ਲਓ ਜੀ, ਹਾਂਜੀ,
ਟਰੈਕ ਕਲੀਅਰ ਕਰ ਦੋ ਬਾਈ।
ਲਓ ਜੀ।
10, 9, 8, 7, 6, 5, 4, 3।
ਲਓ ਜੀ, ਕੀ ਬਾਤ, ਕੀ ਬਾਤ, ਕੀ ਬਾਤ, ਕੀ ਬਾਤ, ਕੀ ਬਾਤ। ਲਓ ਜੀ, ਆਪਾਂ ਇਹਨਾਂ ਨੂੰ ਕੇਰਾਂ ਭੱਜਣ ਦਿਓ, ਆਪਾਂ ਚੱਲਦੇ ਹਾਂ ਇਹਨਾਂ ਦੇ ਨਾਲ, ਦੇਖਦੇ ਹਾਂ ਕਿੱਥੋਂ ਤੱਕ, ਥੋੜੀ ਦੂਰ ਤੱਕ ਥੋੜੇ ਉੱਪਰ ਚੱਲਦੇ ਹਾਂ।
ਅੱਗੇ।
ਮੋਟਰਸਾਈਕਲ ਦੇਖਦਾ ਮੈਂ ਕਿੱਥੇ, ਮੋਟਰਸਾਈਕਲ ਕਿੱਥੇ ਲਾਇਆ ਆਪਾਂ?
ਉਹ ਸੀਗਾ ਅੱਗੇ ਲਿਆ।
ਇੱਕ ਮਿੰਟ ਬਾਅਦ। ਹਾਂ ਬਿਲਕੁਲ ਜੀ, ਦੇਖੋ ਤੁਸੀਂ ਹੁਣ ਆਪਾਂ ਮੈਰਾਥਨ ਵਾਲੇ ਪਾਸੇ ਚੱਲੇ ਆ। ਹੈਲੋ ਜੀ, ਆ ਦੇਖੋ। ਹਾਂਜੀ ਹਾਂਜੀ ਬਿਲਕੁਲ, Ki Haal Hai Mere Shehar Da ਜੀ। ਬਿਲਕੁਲ, ਇਹਨਾਂ ਨੇ 5 ਕਿਲੋਮੀਟਰ ਜਿਹੜਾ ਤੁਸੀਂ ਇਹ ਦੇਖੋ, 5 ਕਿਲੋਮੀਟਰ ਦੀ ਇਹਨਾਂ ਨੇ ਮੈਰਾਥਨ ਹੈ ਜਿਹੜੀ ਇਹਨਾਂ ਦੀ ਹਾਫ ਮੈਰਾਥਨ। ਔਰ ਬਹੁਤ ਜੀ ਬਿਲਕੁਲ, ਇਹ ਆਪਾਂ ਜੌਗਰਸ ਪਾਰਕ ਤੋਂ ਚੱਲੇ ਆ ਜੀ ਤੇ ਸਰਦਾਰ ਜੀ ਜਿਹੜੇ 75 ਸਾਲ ਤੋਂ ਉੱਤੇ ਕਹਿੰਦੇ ਸੀ ਉਹ, ਇਹ ਛੋਟੀਆਂ ਛੋਟੀਆਂ ਬੱਚੀਆਂ ਸਾਡੀਆਂ, ਇਹ ਹਾਫ ਮੈਰਾਥਨ। ਆ ਜਾਓ, ਤੁਹਾਨੂੰ ਹੋਰ ਅੱਗੇ ਵੀ ਲੈ ਕੇ ਚੱਲਾਂ ਮੈਂ। ਇਹ ਮੈਰਾਥਨ ਸਵੇਰੇ ਸਵੇਰੇ ਸ਼ੈਮਰੌਕ ਸਕੂਲ ਵੱਲੋਂ, ਸ਼ੈਮਰੌਕ ਸਕੂਲ ਜਿਹੜੀ ਮਲੋਟ ਰੋਡ ਤੇ ਹੈ, ਤੇ run for healthy body, happy life, healthy, ਉਹ ਦੇਖੋ ਸਭ ਗੁੱਡ ਗੁੱਡ ਗੁੱਡ। ਅੱਗੇ ਇਸ ਤੋਂ ਅੱਗੇ ਲੈ ਕੇ ਚੱਲਾਂ ਤੁਹਾਨੂੰ ਮੈਂ, ਦੇਖੋ ਤੁਸੀਂ। ਆ ਛੋਟੀਆਂ ਛੋਟੀਆਂ ਬੱਚੀਆਂ ਸਾਡੀਆਂ ਧੀਆਂ ਦੇਖੋ। ਇਹ ਸ਼ੈਮਰਕ ਸਕੂਲ ਵੱਲੋਂ ਹਾਫ ਮੈਰਾਥਨ ਕਰਵਾਈ ਜਾ ਰਹੀ ਜੀ, 5 ਕਿਲੋਮੀਟਰ ਦੀ, ਰੋਜ਼ ਗਾਰਡਨ ਤੋਂ ਲੈ ਕੇ ਫਿਰ ਵਾਪਸ ਇਹਨਾਂ ਨੇ ਇੱਕ ਰੂਟ ਕੱਢ ਕੇ ਤੇ ਉੱਥੇ ਹੀ ਆਉਣਾ।
ਇਹ ਦੇਖੋ, ਹਾਫ ਮੈਰਾਥਨ ਵਾਲੇ ਨੇ ਜੀ ਇਹ ਸਾਰੇ। 5 ਕਿਲੋਮੀਟਰ ਦੇ ਇਹਨਾਂ ਦੀ ਹਾਫ ਮੈਰਾਥਨ ਸ਼ੈਮਰੌਕ ਸਕੂਲ ਵੱਲੋਂ ਕਰਵਾਈ ਜਾ ਰਹੀ ਹੈ। ਗੁੱਡ, ਗੁੱਡ, ਪਾਕਾ। ਇਹ ਦੇਖੋ ਜੀ, ਇਹਨਾਂ ਤੋਂ ਅੱਗੇ ਵੀ ਪਹੁੰਚ ਕੇ ਦੇਖੋ ਤੁਸੀਂ, ਅਸੀਂ ਮੋਟਰਸਾਈਕਲ ਤੇ ਹਾਂ ਜੀ। ਜੀ, ਉਹ ਦੇਖੋ, ਪਾਣੀ ਵਾਸਤੇ ਉਹਨਾਂ ਨੇ ਜਿਹੜੇ ਬੱਚੇ ਜਾ ਰਹੇ ਸੀ ਉਹ ਰੱਖਿਆ ਸੀ ਉਹਨਾਂ ਨੇ। ਇਸ ਤੋਂ ਅੱਗੇ ਵੀ ਦੇਖੀਏ, ਉਹ ਵੇਖੋ ਇੰਨੀ ਧੁੰਦ ਦੇ ਵਿੱਚ। ਗੁੱਡ। ਇਹ ਹਾਫ ਮੈਰਾਥਨ ਇਹਨਾਂ ਵੱਲੋਂ ਤੇ ਸ਼ੈਮਰੌਕ ਸਕੂਲ ਵੱਲੋਂ ਹਾਫ ਮੈਰਾਥਨ ਹੈ ਜਿਹੜੀ ਆਰਗੇਨਾਈਜ਼ ਕੀਤੀ ਗਈ ਹੈ। ਔਰ good, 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 good. ਲਓ ਜੀ, ਇਹ ਸ਼ੈਮਰੌਕ ਸਕੂਲ। ਇਹ ਕਿਹੜੀ ਜਗ੍ਹਾ ਤੱਕ ਹੈ?
ਇਹ ਭਾਜੀ ਇੱਥੋਂ ਹਨੂਮਾਨ ਚੌਂਕ ਤੋਂ ਆਪਾਂ ਕੱਟਦੇ ਹੋਵਾਂ, ਇੱਧਰ ਲੈਫਟ ਹੋਵਾਂਗੇ, ਪੱਟੀ ਰੋਡ, ਪੱਟੀ ਰੋਡ ਤੋਂ ਬਰਨਾਲਾ ਬਾਈਪਾਸ, ਫਿਰ ਵਾਪਸ ਜੋਗਰ ਪਾਰਕ।
ਓਕੇ।
ਹਾਂਜੀ।
ਠੀਕ।
ਇਹ ਮੁੰਡੇ ਅੰਮ੍ਰਿਤਸਰ ਤੋਂ ਆਇਆ ਮੁੰਡਾ ਇਹ।
Okay, good.
ਹਾਂਜੀ, ਤਾਂ ਲੀਡ ਦੇਖੋ ਇਹਦੀ ਬਹੁਤ ਜ਼ਿਆਦਾ।
ਹਾਂ, ਬਿਲਕੁਲ, ਨੋ ਡਾਊਟ, ਇਹਦੇ ਕਾਫੀ ਲੀਡ ਹੈ।
ਬਿਲਕੁਲ ਜੀ, ਬਿਲਕੁਲ।
ਅੱਛੀ ਗੱਲ ਹੈ ਜੀ। ਸ਼ੈਮਰੌਕ ਸਕੂਲ ਦਾ ਮੋਟਿਵ, ਸ਼ੈਮਰੌਕ ਸਕੂਲ ਦਾ ਐਡਰੈਸ ਦੱਸੋ ਜੀ।
ਸ਼ੈਮਰੌਕ ਸਕੂਲ, ਬਹਿਮਨ ਦੀਵਾਨਾ, ਬਠਿੰਡਾ, ਬਹਿਮਨ ਦੀਵਾਨਾ। ਹਾਂਜੀ।
ਕਿੰਨਵੀਂ ਤੱਕ ਹੈ ਇਹ?
ਇਹ ਸਰ 8 ਤੱਕ।
8 ਤੱਕ।
ਹਾਂਜੀ, ICSE board ਆ ਸਰ।
ਆਈਸੀ।
ਹਾਂਜੀ।
ਲਓ ਜੀ, ਇਹ ਇੱਥੋਂ ਆਪਾਂ ਇੱਕ ਵਾਰੀ, ਇਹ ਸ਼ੈਮਰੌਕ ਸਕੂਲ ਵੱਲੋਂ ਹੈ। ਫਿਲਹਾਲ ਆਪਾਂ ਜਦੋਂ ਇਹਨਾਂ ਦੇ ਫਿਨਿਸ਼ ਪੁਆਇੰਟ ਤੇ ਮਿਲਾਂਗੇ, ਫਿਨਿਸ਼ ਪੁਆਇੰਟ ਤੇ ਮਿਲਾਂਗੇ, ਉਦੋਂ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।